ਟੋਟਲੀ ਤੁਸੀਂ ਦੇਖੋਗੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਔਰ ਕਾਗਜ਼ਾਂ ਦੇ ਵਿੱਚ ਕੀ ਹੋਇਆ ਹੈ ਮੈਨੂੰ ਨਹੀਂ ਪਤਾ ਹੋ ਸਕਦਾ ਹੈ ਕਿ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਉਹ ਨਹਿਰਾਂ ਦੀ ਸਫਾਈ ਵੀ ਕਰ ਲਈ ਹੋਵੇ ਜਿਹੜੇ ਬਾਂਦ ਨੇ ਉਹਦੀ ਮਰਮਤ ਵੀ ਕਰ ਲਈ ਹੋਵੇ ਇਹ ਮੈਨੂੰ ਨਹੀਂ ਪਤਾ ਹੈ ਲੇਕਿਨ ਜਦੋਂ ਕੋਈ ਜਾਂਚ ਕਮਿਸ਼ਨ ਬੈਠੂਗਾ ਫਿਰ ਪਤਾ ਲੱਗਣਾ ਹੈ ਲੇਕਿਨ ਜੋ ਕੁਝ ਹੋਇਆ ਹੈ ਇਹ ਨੈਗਲੈਕਟ ਕਰਕੇ ਹੋਇਆ ਹੈ ਨੈਗਲੈਕਟ ਕਰਕੇ ਹੋਇਆ ਹੈ ਔਰ ਕਰਪਸ਼ਨ ਕਰਕੇ ਹੋਇਆ ਹੈ ਔਰ ਜੋ ਤੁਸੀਂ ਬੰਦ ਹੈ ਜਾਂ ਜੋ ਵੀ ਏਰੀਆ ਹੈ ਇੱਥੇ ਦੇਖੋ ਪਿਛਲੇ 15 ਸਾਲਾਂ ਤੋਂ ਮੈਂ ਦੇਖ ਰਿਹਾ ਸਰਕਾਰ ਪਰਵੇਂ ਕਿਸੇ ਵੀ ਪਾਰਟੀ ਦੀ ਹੋਵੇ ਇਲੀਗਲ ਮਾਈਨਿੰਗ ਬਹੁਤ ਜ਼ਿਆਦਾ ਹੁੰਦੀ ਰਹੇ ਔਰ ਇਹ ਵਿੱਚ ਪ੍ਰਸ਼ਾਸਨ ਤੇ ਜਿਹੜੇ ਲੀਡਰ ਹੁੰਦੇ ਨੇ ਇਹ ਸਾਰੇ ਰਲ ਮਿਲ ਕੇ ਕਰਦੇ ਨੇ ਵੀ ਪ੍ਰਸ਼ਾਸਨ ਵੀ ਉਸੇ ਤਰੀਕੇ ਦੇ ਨਾਲ ਚਾਹੇ ਉਹ ਡਿਪਟੀ ਕਮਿਸ਼ਨਰ ਦਾ ਦਫ਼ਤਰ ਹੋਵੇ ਚਾਹੇ ਉਹ ਐਸਐਸਪੀ ਦਾ ਦਫ਼ਤਰ ਹੋਵੇ ਜਾਂ ਕੋਈ ਵੀ ਮਤਲਬ ਅਮਲਾ ਹੋਵੇ ਇਹ ਸਾਰੇ ਰਲੇ ਹੋਏ ਹੁੰਦੇ ਨੇ ਪੋਲਿਟਿਕਸ ਇਹਦੇ ਵਿੱਚ ਸਾਰੀ ਰਲੀ ਹੋਈ ਹੁੰਦੀ ਹੈ ਤੇ ਇਲੀਗਲ ਮਾਈਨਿੰਗ ਕਰਕੇ ਜਿਆਦਾ ਹੋਇਆ ਹੈ ਦੂਸਰਾ ਜੋ ਨਹਿਰ ਉਗ ਰਹਾ ਹੈ ਨਾ ਉਹਨੂੰ ਸਾਫ ਕੀਤਾ ਜਾਂਦਾ ਹੈ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ ਦੇਖੋ ਅਸੀਂ ਅਫਸਰ ਰਹੇ ਹਾਂ ਪਹਿਲਾਂ ਵੀ ਚੀਫ ਮਿਨਿਸਟਰ ਜੋ ਪੁਰਾਣੇ ਹੁੰਦੇ ਸੀਗੇ ਅਸੀਂ ਕੰਮ ਕੀਤਾ ਹੋਇਆ ਹੈ ਮੈਂ ਬਾਦਲ ਸਾਹਿਬ ਦਾ ਨਾਮ ਲਵਾਂਗਾ ਕਿਉਂਕਿ ਦੁਨੀਆ ਦੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਨੂੰ ਹਰ ਚੀਜ਼ ਤੇ ਕਮਾਂਡ ਸੀਗਾ ਉਹ ਆਪ ਜਦੋਂ ਤੱਕ ਉਹ ਕਮਾਂਡ ਦੇ ਵਿੱਚ ਸੀਗੇ ਜਦੋਂ ਉਹਨਾਂ ਦੀ ਨਵੀਂ ਪੀੜ੍ਹੀ ਕਮਾਂਡ ਦੇ ਵਿੱਚ ਆ ਗਈ ਉਹ ਵੀ ਖਤਮ ਹੋ ਗਿਆ ਲੇਕਿਨ ਇਹ ਨਹਿਰ ਉਗਰ ਦੀ ਸਫਾਈ ਮਾਰਚ ਅਪ੍ਰੈਲ ਦੇ ਵਿੱਚ ਹੋ ਜਾਂਦੀ ਸੀ ਔਰ ਇਹ ਬੰਦ ਹੋਗ ਰਿਹਾ ਦਾ ਭੀ ਜਿੱਥੇ ਕਮੀ ਬੇਸੀ ਰਹਿੰਦੀ ਸੀ ਮਾਰਚ ਅਪ੍ਰੈਲ ਤੱਕ ਮਈ ਮਹੀਨੇ ਤੱਕ ਸਾਰਾ ਦਰੁਸਤ ਹੋ ਜਾਂਦਾ ਸੀ ਤੇ ਟੋਟਲੀ ਤੁਸੀਂ ਦੇਖੋਗੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਔਰ ਕਾਗਜ਼ਾਂ ਦੇ ਵਿੱਚ ਕੀ ਹੋਇਆ ਹੈ ਮੈਨੂੰ ਨਹੀਂ ਪਤਾ ਹੋ ਸਕਦਾ ਹੈ ਕਿ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਉਹ ਨਹਿਰਾਂ ਦੀ ਸਫਾਈ ਵੀ ਕਰ ਲਈ ਹੋਵੇ ਜਿਹੜੇ ਬਾਂਦ ਨੇ ਉਹਦੀ ਮਰਮਤ ਵੀ ਕਰ ਲਈ ਹੋਵੇ ਇਹ ਮੈਨੂੰ ਨਹੀਂ ਪਤਾ ਹੈ ਲੇਕਿਨ ਜਦੋਂ ਕੋਈ ਜਾਂਚ ਕਮਿਸ਼ਨ ਬੈਠੂਗਾ ਫਿਰ ਪਤਾ ਲੱਗਣਾ ਹੈ ਲੇਕਿਨ ਜੋ ਕੁਝ ਹੋਇਆ ਹੈ ਇਹ ਨੈਗਲੈਕਟ ਕਰਕੇ ਹੋਇਆ ਹੈ ਜੀ ਨੈਗਲੈਕਟ ਕਰਕੇ ਹੋਇਆ ਹੈ ਔਰ ਕਰਪਸ਼ਨ ਕਰਕੇ ਹੋਇਆ ਹੈ ਲੇਕਿਨ ਤੁਸੀਂ ਦੇਖੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ ਉਹ ਵਿਅਕਤੀ ਪ੍ਰੇਸ਼ਾਨ ਹੋ ਜਾਂਦਾ ਹੈ ਜੇ ਇੱਥੇ ਅਸੀਂ ਦੇਖੋ ਮਰਾਲਾ ਮਕੌੜਾ ਕੋਲੀਆਂ ਪੰਮਾ ਫਰਹੂਨ ਅਸੀਂ ਕਾਸੀ ਬੜਮਾ ਪਿੰਡ ਆਏ ਹਾਂ ਦੇਖੋ ਇਹ ਇਨਾ ਲੋਕਾਂ ਦੀ ਅਗਲੀ ਜਨਰੇਸ਼ਨ ਵੀ ਤਬਾਹ ਹੋ ਜਾਂਦੀ ਇਹਨਾਂ ਨੂੰ ਦੁਬਾਰਾ ਭਾਵੇਂ ਅਸੀਂ ਜੋ ਮਰਜ਼ੀ ਕੰਪਨਸੇਸ਼ਨ ਦੇਈਏ ਜੋ ਅਸੀਂ ਜੋ ਮਰਜ਼ੀ ਮਤਲਬ ਰਾਹਤ ਸਮਗਰੀ ਪ੍ਰੋਵਾਈਡ ਕਰੀਏ ਇਹ ਨਾ ਲੋਕਾਂ ਨੂੰ ਟਾਈਮ ਲਊਗਾ ਦੁਬਾਰਾ ਮੇਨਸਟ੍ਰੀਮ ਦੇ ਵਿੱਚ ਆਉਣ ਦੇ ਵਿੱਚ ਟਾਈਮ ਲਏਗਾ ਮੇਰਾ ਇੱਕ ਸਵਾਲ ਹੈ ਇੱਥੇ ਦੱਸਦੇ ਵਿੱਚ ਕਿ ਪਿਛਲੇ ਦਿਨੀ ਬੜੇ ਚਰਚਾ ਚ ਰਿਹਾ ਹੈ ਮੁੱਖ ਮੰਤਰੀ ਦਾ ਜਹਾਜ਼ ਇੱਥੇ ਲੋਕ ਨਹੀਂ ਦੇਖੋ ਮੈਨੂੰ ਦੇਖੋ ਮੈਂ ਮੇਰੀ ਗੱਲ ਸੁਣੋ ਤੁਸੀਂ ਉਸ ਪਿੰਡ ਦੇ ਬੋਲਦੇ ਹੋ ਜਿੱਥੇ ਪਹੁੰਚਿਆ ਅਸੀਂ ਅਸੀਂ ਕੋਈ ਇੱਥੇ ਰਾਜਨੀਤੀ ਨਹੀਂ ਕਰਨੀ ਹੈ ਜਹਾਜ਼ ਕਿਸੇ ਵੀ ਥਾਂ ਤੇ ਜਾਵੇ ਹੈਲੀਕਾਪਟਰ ਕਿਸੇ ਵੀ ਥਾਂ ਤੇ ਜਾਵੇ ਲੋਕਾਂ ਨੂੰ ਰਾਹਤ ਸਮਗਰੀ ਸੰਸਥਾਵਾਂ ਵੱਲੋਂ ਜਾਗਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਉਸ ਮਤਲਬ ਸਿਲਸਿਲੇ ਦੇ ਵਿੱਚ ਅਸੀਂ ਵੀ ਆਏ ਹਾਂ ਮੈਨੂੰ ਜਾਣਕਾਰੀ ਸੀਗੀ ਔਰ ਕਾਫੀ ਲੋਕ ਜੋ ਸਾਡੇ ਨਾਲ ਸਹਿਯੋਗੀ ਆਏ ਨੇ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਕਿਸ ਤਰ੍ਹਾਂ ਕਿੱਥੇ ਲੈ ਕੇ ਜਾ ਰਹੇ ਨੇ ਲੇਕਿਨ ਐਕਚੁਅਲ ਥਾਂ ਤੇ ਅਸੀਂ कट कट राहत सामग्री आई है और कट लोग आए तो नुकसान हुआ थोड़ा। तो रहा। टीना। तो है दर। दर। दिन दिन तो तक तक पाणी रहा इधर? तीन चार अच्छा। बॉर्डर पिंड है ना अच्छा। पाकिस्तान मतलब पिंडा है काशीपुर ठीक है ठीक है ਤੇ ਇੱਥੇ ਕਿਸ ਕਿਸ ਚੀਜ਼ ਦੀ ਲੋੜ ਹੈ ਹੁਣ ਤੁਸੀਂ ਇਹ ਦੱਸੋ ਸਾਰੇ ਜਿਹੜੇ ਲੋੜੀਏ ਜਿਹੜੇ ਆਉਂਦੇ ਨੇ ਤੇ ਉਹ ਇੱਥੋਂ ਦੁੱਕਰ ਭਜਾਉਂਦੇ ਹੀ ਨਹੀਂ ਨਹੀਂ ਆਉਂਦਾ ਚਲੋ ਅਸੀਂ ਤਾਂ ਆਏ ਹਾਂ ਨਾ ਜੀ ਜਿਹੜੇ ਆਉਂਦੇ ਉਹ ਵਾਪਸ ਭੇਜਦੇ ਵੀ ਇਹ ਠੀਕ ਨਾ ਤੇ ਥੋੜਾ ਵੀ ਅੰਦਰ ਵੀ ਆ ਜੀ ਅੰਦਰ ਕੁਛ ਹੀ ਨਹੀਂ ਹੈ ਜੀ ਕੋਈ ਨਹੀਂ ਕੋਈ ਸਾਥ ਆਇਆ ਠੀਕ ਠੀਕ ਚਲੋ ਜਿਹੜੇ ਆਉਂਦੇ ਨੇ ਉਹ ਸਾਰੇ ਉਧਰੋਂ ਜਿਹੜਾ ਅੱਛਾ ਇਹ ਦੱਸੋ ਇਹ ਦੱਸੋ ਕਿ ਇਹ ਪਿੰਡ ਮਤਲਬ ਕਿਸ ਤਰ੍ਹਾਂ ਦਾ ਪਿੰਡ ਹੈ ਇੱਥੇ ਕਾਫੀ ਚੰਗੇ ਚੰਗੇ ਮਤਲਬ

कैसा लग रहा हो क्या संदेश है असि काशी बड़मा पिंड आए हाँ और ये बिल्कुल एलो सीते है और सामने तुम देख सकते हो पाकिस्तान है और इस पिंड भी फ्लड का काफ़ी ज़्यादा प्रकोप से और ये थोड़ा नैगलैक्टेड एरिया है क्योंकि लोग जो आते हैं तो मेन रोड पर ही राहत सामग्री दे के जाते हैं और संस्थाव वालों काफ़ी वह काम किया जा रहा है असी कतलौर को भी कतलौर कोलियामोड़ ਮਰਾੜਾ ਮਕੌੜਾ ਇਹ ਸਾਰਾ ਏਰੀਆ ਗੁਰਦਾਸਪੁਰ ਪਠਾਨਕੋਟ ਦਾ ਵੇਖਦੇ ਹੋਏ ਆਏ ਹਾਂ ਔਰ ਇਹ ਸਭ ਤੋਂ ਨੈਗਲੈਕਟਡ ਜਿਹੜਾ ਪਿੰਡ ਹੈ ਜਿੱਥੇ ਰਾਹਤ ਸਮਗਰੀ ਨਹੀਂ ਪਹੁੰਚੀ ਔਰ ਬਾਦ ਦੇ ਵਿੱਚ ਵੀ ਜਦੋਂ ਪਾਣੀ ਮੰਨ ਲਓ ਉਤਰ ਗਿਆ ਤੇ ਇੱਥੇ ਨਹੀਂ ਪਹੁੰਚਿਆ ਤਾਂ ਅਸੀਂ ਪਤਾ ਕਰਕੇ ਕਿਉਂਕਿ ਮੈਨੂੰ ਇਸ ਕਰਕੇ ਨੋਲੇਜ ਹੈ ਮੈਂ ਕਿਉਂਕਿ ਮੈਂ ਡੀਆਈਜੀ ਬਾਰਡਰ ਰੈਂਜ ਰਿਹਾ ਹਾਂ ਔਰ ਐਸਐਸਪੀ ਗੁਰਦਾਸਪੁਰ ਤੋਂ ਮੈਨੂੰ ਕੁਝ ਲੋਕਾਂ ਦੇ ਫੋਨ ਵੀ ਆਏ ਤੇ ਇਸ ਕਰਕੇ ਅਸੀਂ ਕਾਸੀ ਬਰਮਾ ਪਿੰਡ ਆਏ ਹਾਂ ਔਰ ਇਹ ਬਿਲਕੁਲ जो लाइन ऑफ कंट्रोल है लाइन ऑफ कंट्रोल को ये तप, मतलब पाकिस्तान का बॉर्डर कह लो एलओसी तो उधर कश्मीर साइड दे विच है कश्मीर दा एरिया भी इत्थों मतलब शुरू हो जांदा है ते जो कुछ भी राशन सामग्री ऐसी लेके आए हां ऐसी पिंगलवाड़ा बलो और खास करके ਤੁਸੀਂ ਦੇਖੋ अमृतसरों बिहार विकास मंच दे अर्जुन यादव जी शुक्ला जी और मास्टर जी ਰਾਮਬਲੀ ਜੀ ਧਰਮਿੰਦਰ ਜੀ ਇਹ ਸਾਰੇ ਲੋਕ ਇਹ ਦੇਖੋ ਇਹ ਲੋਕ ਬਹੁਤ ਜ਼ਿਆਦਾ ਮਤਲਬ ਇਹਨਾਂ ਦੇ ਕੋਲ ਸਾਧਨ ਨਹੀਂ ਹੈ ਲੇਕਿਨ ਇੱਕ ਜਜ਼ਬਾ ਹੈ ਤੇ ਇਹਨਾਂ ਨੇ ਮਨੇ ਜ਼ਿਆਦਾਤਰ ਲੋਕ ਦੇਖੋ ਜਿਨ੍ਹਾਂ ਨੇ ਇਹਦੇ ਵਿੱਚ ਸਹਿਯੋਗ ਦਿੱਤਾ ਹੈ ਬਹੁਤ ਸਾਰੇ ਲੋਕ ਲੇਬਰ ਦਾ ਕੰਮ ਕਰਦੇ ਨੇ ਲੇਕਿਨ ਜੋ ਹਾਲਾਤ ਇਹਨਾਂ ਨੇ ਦੇਖਿਆ ਜੋ ਸਾਡੇ ਟੀਮ ਲੀਡਰਸ ਨੇ ਜਿਨ੍ਹਾਂ ਦਾ ਨਾਮ ਲਿਆ अपने अर्जुन यादव जी राम बली जी सुक्ला जी किधर गए शुक्ला जी आप भी आ जाओ संजय शुक्ला जी तो इन्होंने एक राम प्रवेश जी एना लोका दा एक जज्बा है और कुछ सामग्री पिंगलवाड़ा तो लेके आए अएस पिंडी हर चीज और खास करके जो मवेशिया वास्ते जो वो है तूड़ी वगैरह है पशुओं का जो चारा है वो भी असं लेके आए हाँ तो इन्हों एक सिस्टमैटिक ਔਰਤੇ ਇਹਨਾਂ ਨੂੰ ਇਹ ਕਰਨਾ ਹੈ ਪ੍ਰਸ਼ਾਸਨ ਨੂੰ ਵੀ ਅਸੀਂ ਅਗਰਹ ਕਰਾਂਗੇ ਕਲ ਪ੍ਰਧਾਨ ਮੰਤਰੀ ਜਿਨੇ ਵੀ ਆਉਣਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਉਹਨਾਂ ਤੱਕ ਇਹ ਸੰਦੇਸ਼ ਪਹੁੰਚਾਵਾਂਗੇ ਕਿ ਇਸ ਪਿੰਡ ਦਾ ਵੀ ਖਿਆਲ ਰੱਖਿਆ ਜਾਵੇ ਕਿਉਂਕਿ ਬਿਲਕੁਲ ਇਹ ਬਾਰਡਰ ਦਾ ਏਰੀਆ ਹੈ ਬਿਲਕੁਲ ਬਾਰਡਰ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਤਕਰੀਬਨ ਸਾਰੇ ਪਿੰਡ ਤੁਸੀਂ ਹੋ ਗਏ ਆਏ ਹੋ ਨਰੋਟ ਤੋਂ ਲੈ ਕੇ ਤੋਟਕਮਿਆਲ ਦੇ ਕਿੱਦਾਂ ਦੇ ਹਾਲਾਤ ਨੇ ਲੋਕਾਂ ਦੇ ਕਿੱਦਾਂ ਦੇ ਲੱਗ ਘਰਾਂ ਦੇ ਕਿੱਦਾਂ ਦੇ ਹਾਲਾਤ ਨੇ ਨਹੀਂ ਦੇਖੋ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਜੋ ਰਾਵੀ ਦਰਿਆ ਹੈ असि देख चुके अफसर रहे हैं जी और जो ती बमयाल उग्रह जरा मोड़ देख रहे हो बमयाल रोड इतने असं आधी आधी रात में पेट्रोलिंग की है सू पता है